ਹਾਂਜੀ ਸਰਦਾਰ ਜੀ।
ਹਾਂਜੀ।
ਅਗਰ ਤੁਹਾਡਾ ਕਦੇ ਚਲਾਨ ਕੱਟ ਹੋ ਗਿਆ ਨਾ, ਤਾਂ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਹੁਣ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਹਿੰਦੇ ਭਾਰਤ ਦੇ ਵਿੱਚ ਨੱਬੇ ਪਰਸੈਂਟ ਲੋਕਾਂ ਨੂੰ ਇਹ ਨਹੀਂ ਪਤਾ, ਜੇ ਮੋਟਾ ਚਲਾਨ ਕੱਟ ਵੀ ਹੋ ਜਾਂਦਾ ਆ ਤਾਂ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ।
ਹਾਂਜੀ, ਹਾਂਜੀ, ਬਿਲਕੁਲ।
ਜਿਵੇਂ ਕਿ ਤੁਸੀਂ ਮੰਨ ਲਓ ਕੋਈ ਵੀ ਆਪਣਾ ਤੁਹਾਡਾ ਇੰਸ਼ੋਰੈਂਸ ਨਹੀਂ ਹੈਗਾ, ਠੀਕ ਹੈ, ਤੁਸੀਂ ਆਪਣੇ ਡਾਕੂਮੈਂਟਸ ਘਰੇ ਭੁੱਲ ਗਏ, ਜਾਂ ਫਿਰ ਡੀਜੀ ਲੋਕਰ 'ਚ ਹੈ ਨਹੀਂ, ਜਾਂ ਮੌਜੂਦਾ ਤੁਹਾਡੇ ਹੱਥ ਵਿੱਚ ਹੈ ਨਹੀਂਗੇ, ਤੇ ਤੁਹਾਡਾ ਚਲਾਨ ਕੱਟ ਹੋ ਜਾਂਦਾ ਆ ਮੋਟਾ ਜਿਹਾ, ਹੈਨਾ?
ਘਰੇ ਭੁੱਲ ਗਏ, ਹਾਂਜੀ, ਪੰਜਾਬ ਪੁਲਿਸ ਕੱਟ ਵੀ ਦਿੰਦੀ ਹੈ।
ਹਾਂਜੀ। ਹਾਂਜੀ, ਤੇ ਤੁਸੀਂ ਘਬਰਾਉਣਾ ਨਹੀਂ ਹੈਗਾ ਬਿਲਕੁਲ ਵੀ, ਕਿਉਂਕਿ ਕਹਿੰਦੇ ਨਾ C M V R Act ਉੱਨੀ ਸੌ ਉਨਾਨਵੇਂ ਦੇ ਤਹਿਤ, ਠੀਕ ਹੈ, ਸੈਕਸ਼ਨ ਇੱਕ ਸੌ ਉਨਤਾਲੀ ਦੇ ਤਹਿਤ ਤੁਸੀਂ ਆਰ ਟੀ ਓ ਆਫਿਸ ਜਾ ਕੇ ਸਿਰਫ ਸੌ ਰੁਪਏ ਦੇ ਵਿੱਚ ਆਪਣੇ ਚਲਾਨ ਨੂੰ ਕਲੀਅਰ ਕਰਵਾ ਸਕਦੇ ਆ। ਇੱਕ ਰੁਪਈਆ ਵੀ ਫਾਲਤੂ ਦੇਣ ਦੀ ਲੋੜ ਨਹੀਂ ਹੈਗੀ।
ਹਾਂਜੀ ਬਿਲਕੁਲ ਜੀ, ਇੱਕ ਸੌ ਰੁਪਇਆ ਤੁਸੀਂ ਆਰਟੀਓ ਆਫਿਸ ਜਾ ਕੇ ਫੀਸ ਭਰਨੀ ਆ। ਇਹ ਜਿਹੜਾ ਸੈਕਸ਼ਨ ਇੱਕ ਸੌ ਉੱਨੀ, ਇੱਕ ਸੌ ਉਨਤਾਲੀ ਬਣਿਆ ਹੋਇਆ, ਇਹਦੇ ਤਹਿਤ ਤੁਸੀਂ ਸਾਰੀ ਜਾਣਕਾਰੀ ਜਿਹੜੀ ਉੱਥੇ ਪੇਪਰਾਂ ਦੀ ਦੇ ਸਕਦੇ ਕਿ ਸਾਡੇ ਕੋਲ ਸਾਰੇ ਪੇਪਰ ਮੌਜੂਦ ਆ। ਸੋ ਇੱਕ ਸੌ ਰੁਪਏ 'ਚ ਤੁਹਾਡਾ ਛੁਟਕਾਰਾ ਹੋ ਜਾਣਾ ਤੇ ਜਿਹੜੇ ਗੱਡੀ ਦੇ ਤੁਹਾਡਾ ਚਲਾਨ ਕੀਤਾ ਹੈ ਉਹ ਉੱਥੇ ਰੱਦ ਹੋ ਜਾਣਾ, ਇੱਕ ਸੌ ਰੁਪਇਆ ਫੀਸ ਲੱਗਣੀ ਆ। ਸੋ ਜਿਹੜੇ ਵੀਰਾਂ ਨੂੰ ਇਹ ਜਾਣਕਾਰੀ ਚੰਗੀ ਲੱਗੀ, ਪੋਸਟ ਨੂੰ ਜਰੂਰ ਸ਼ੇਅਰ ਕਰਿਓ ਜੀ। ਸੋ ਇਸ ਤਹਿਤ ਜਿਹੜੇ ਬਹੁਤ ਸਾਰੀ ਖੱਜਲ ਖੁਆਰੀ ਉਹ ਵੀ ਬਚ ਜਾਂਦੀ ਆ।
ਬਚ ਜਾਂਦੀ ਹਾਂਜੀ, ਸੋ ਘਬਰਾਣਾ ਨਹੀਂ ਹੈਗਾ। ਜੇ ਅੱਗੇ ਤੋਂ ਕੋਈ ਚਲਾਨ ਕੱਟੂਗਾ, ਤੁਸੀਂ ਕਹੋ ਭਾਈ ਕੱਟ ਦੇ ਜਿਹੜਾ ਤੂੰ ਚਲਾਨ ਕੱਟਣਾ, ਵੀ ਮੇਰੇ ਕੋਲ ਤਾਂ ਕਾਗਜ਼ ਪੱਤਰ ਹੈ ਨਹੀਂਗੇ। ਸਿਰਫ ਸੌ ਰੁਪਏ ਦੇ ਵਿੱਚ ਤੁਸੀਂ ਆਰਟੀਓ ਆਫਿਸ ਜਾ ਕੇ ਕਲੀਅਰ ਕਰਵਾ ਲੈਣਾ ਵਾ। ਡਰਨਾ ਨਹੀਂ ਹੁਣ ਕਿਸੇ ਨੇ ਵੀ ਹੈਗਾ। ਨੱਬੇ ਪਰਸੈਂਟ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਹਾਂਜੀ, ਕਿ ਉਹ ਇਹਦਾ ਫਾਇਦਾ ਹੀ ਨਹੀਂ ਚੱਕ ਸਕੇ ਇਸ ਲਾਭ ਦਾ।
ਪਤਾ ਨਹੀਂ, ਪਤਾ ਨਹੀਂ।
ਲਓ ਦੋਸਤੋ, ਸਾਰਿਆਂ ਨਾਲ ਸਾਂਝੀ ਕਰਕੇ ਲੋਕਾਂ ਨੂੰ ਦੱਸ ਦਿਓ ਵੀ ਹੁਣ ਨਹੀਂ ਘਬਰਾਣਾ।